ਭਾਜੀ, ਕੀ ਕਹਿਣਾ ਚਾਹੋਗੇ ਇੱਥੇ ਇਕੱਠ ਕੀਤਾ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਆਲੇ ਦੇ ਪਿ- ਆਲੇ ਦੁਆਲੇ ਦੇ ਪਿੰਡਾਂ ਤੇ ਬਾਜ਼ਾਰ ਦੇ ਸ਼ਾਪਕੀਪਰਾਂ ਨੂੰ ਆਪਾਂ ਇੱਥੇ ਇਕੱਠੇ ਕੀਤਾ ਆ। ਜੋ ਸਾਡੇ ਹਲਕੇ ਨੂੰ ਗ- ਹੁਸ਼ਿਆਰਪੁਰ ਨਾਲੋਂ ਤੋੜਨ ਦੀਆਂ ਗੱਲਾਂ ਹੋ ਰਹੀਆਂ, ਚਰਚਾਵਾਂ ਹੋ ਰਹੀਆਂ ਆ, ਉਹਦੇ ਉਹਦੇ ਬਿਹਾਫ ਉੱਤੇ ਸਾਡਾ ਵਿਧਾਇਕ ਵੀ ਕੁਝ ਨਹੀਂ ਬੋਲ ਰਿਹਾ ਹੈਗਾ। ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਅਸੀਂ ਕਿਹਦੇ ਨਾਲ ਜੁੜਨ ਜਾ ਰਹੇ ਹਾਂ, ਕਿਹਦੇ ਨਾਲ ਟੁੱਟਣ ਜਾ ਰਹੇ ਹਾਂ। ਹੁਸ਼ਿਆਰਪੁਰ ਤਾਂ ਪਹਿਲਾਂ ਹੀ ਬਹੁਤ ਪ- ਪੁਰਾਣਾ ਜ਼ਿਲ੍ਹਾ ਸੀ ਸਾਡੇ। ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਵੀ ਇਹ ਕਾਂਗੜੇ ਤੱਕ ਜ਼ਿਲ੍ਹਾ ਸੀ, ਇਹਦੇ ਪਹਿਲਾਂ ਹੀ ਬਹੁਤ ਟੁਕੜੇ ਕੀਤੇ ਜਾ ਰਹੇ ਆ। ਸਾਨੂੰ ਇੰਨੀ ਇੰਨੀ ਖੱਜਲ ਖੁਆਰੀ ਅਸੀਂ ਨਹੀਂ ਸਾਂਭ ਸਕਦੇ, ਸਾਡੇ ਬਜ਼ੁਰਗ ਨਹੀਂ ਸਾਂਭ ਸਕਦੇ। ਜਿਹੜੇ ਬਾਹਰੋਂ ਐਨ ਆਰ ਆਈਜ਼ ਆ ਰਹੇ ਆ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਸੋ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ, ਇਹੀ ਗੁਹਾਰ ਆ, ਸਾ- ਸਾਰੇ ਦ- ਸਮੁੱਚੀ ਦੁਕਾਨਦਾਰਾਂ ਦੀ ਇਹੀ ਗੁਹਾਰ ਆ ਵੀ ਸਾਡੇ ਗੜ੍ਹਸ਼ੰਕਰ ਹਲਕੇ ਨੂੰ ਹੁਸ਼ਿਆਰਪੁਰ ਨਾਲ ਹੀ ਰਹਿਣ ਦਿੱਤਾ ਜਾਵੇ। ਅਗਰ ਸਾਡੇ ਫਿਰ ਵੀ ਇਹ ਸਾਡੇ ਕਹੇ ਤੋਂ ਬਗੈਰ ਤੋੜ ਮਰੋੜ ਕਰਦੇ ਆ, ਤਾਂ ਅਸੀਂ ਫਿਰ ਸੜਕਾਂ ਤੇ ਉਤਰਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ, ਪਰ ਆਪਣੇ ਹਲਕੇ ਨੂੰ ਅਨੰਦਪੁਰ ਸਾਹਿਬ ਨਾਲ ਜੁੜਨ ਨਹੀਂ ਦਿਆਂਗੇ। ਅਸੀਂ ਹੁਸ਼ਿਆਰਪੁਰ ਨਾਲ ਹੀ ਜੁੜਨਾ ਚਾਹੁੰਦੇ ਹਾਂ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਆਸ਼ੀਸ਼ ਪ੍ਰਭਾਕਰ।
ਕੀ ਕਹਿਣਾ ਚਾਹੋਗੇ, ਅੱਜ ਇਕੱਠ ਕੀਤਾ ਹੈ ਤੁਹਾਡੇ ਵੱਲੋਂ?
ਅੱਜ ਜੋ ਇਕੱਠ ਹੋਇਆ ਹੈ, ਮਾਹਿਲਪੁਰ ਦੇ ਜੋ ਲੋਕ ਆ, ਆਲੇ ਦੁਆਲੇ ਪਿੰਡਾਂ ਦੇ ਸਰਪੰਚ ਆ, ਮੋਹਤਬਰ ਬੰਦੇ ਇਕੱਠੇ ਹੋਏ ਆ। ਜੋ ਸਾਡਾ ਤਹਿਸੀਲ ਆ, ਉਹਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੁੜਨ ਦੀਆਂ ਚਰਚਾਵਾਂ ਚੱਲ ਰਹੀਆਂ ਆ। ਠੀਕ ਹੈ, ਜ਼ਿਲ੍ਹਾ ਬਣਨਾ ਚਾਹੀਦਾ ਹੈ ਸ਼੍ਰੀ ਅਨੰਦਪੁਰ ਸਾਹਿਬ, ਪਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਇਹ ਲੋਕ ਕਹਿ ਕੇ ਆਏ ਸੀਗੇ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਪਰ ਆਮ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ ਇਹ। ਦੇਖਿਆ ਜਾਵੇ, ਸਾਡੇ ਜਿਹੜੇ ਮਾਹਿਲਪੁਰ ਦੇ ਗੜ੍ਹਸ਼ੰਕਰ ਦੇ ਲੋਕ ਆ, ਉਹ ਬੌਧਿਕ ਤੌਰ ਤੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਨਾਲ ਜੁੜੇ ਹੋਏ ਆ। ਸੋ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਨੂੰ ਜ਼ਿਲ੍ਹੇ ਨਾਲੋਂ ਨਾ ਤੋੜਿਆ ਜਾਵੇ, ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਜ਼ਿਲ੍ਹਾ ਬਣਾਇਆ ਜਾਵੇ। ਔਰ ਦੁਬਾਰਾ ਫੇਰ ਇਹੀ ਕਹਿਣਾ ਹੈ ਵੀ ਤੁਸੀਂ ਇਹ ਗੱਲ ਕਹਿ ਕੇ ਆਏ ਸੀਗੇ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਔਰ ਆਮ ਲੋਕਾਂ ਬਾਰੇ ਸੋਚੋ। ਜਿਨ੍ਹਾਂ ਦੇ ਘਰ ਬਜ਼ੁਰਗ ਆ, ਜਿਹੜੇ ਦਿਹਾੜੀਦਾਰ ਆ ਜਾਂ ਫਿਰ ਹੋਰ ਕੰਮ ਕਰਦੇ ਆ, ਉਹਨਾਂ ਲਈ ਕਿੰਨੇ ਖੱਜਲ ਖੁਆਰ ਤੁਸੀਂ ਕਰਦੇ ਪਏ ਹੋ ਉਹਨਾਂ ਨੂੰ। ਸੋ ਇੱਦਾਂ ਨਾ ਕੀਤਾ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਹੀ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਇਸ ਇਕੱਠ ਵਿੱਚ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਅੱਜ ਇਕੱਠ ਕੀਤਾ ਹੈ ਦੁਕਾਨਦਾਰਾਂ ਵੱਲੋਂ, ਤੁਹਾਡੇ ਵੱਲੋਂ ਕੀ ਕੀ ਕਹਿਣਾ ਚਾਹੋਗੇ?
ਭਾਜੀ, ਅੱਗੇ ਨੂੰ ਆ ਜਾਓ।
ਇਹ ਸਰ ਜੀ, ਮੈਂ ਆਮ ਆਦਮੀ ਪਾਰਟੀ ਦਾ ਸਾਬਕਾ ਮਾਹਿਲਪੁਰ ਦਾ ਬਲਾਕ ਪ੍ਰਧਾਨ ਆ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਜਿੰਨੇ ਸਾਡੇ ਹਲਕੇ ਦੇ ਲੋਕ ਨੇ, ਉਹ ਚਾਹੁੰਦੇ ਨੇ ਕਿ ਜਿਹੜੀ ਗੜ੍ਹਸ਼ੰਕਰ ਦੀ ਤਹਿਸੀਲ ਵਾ, ਉਹਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹੇ ਦੇ ਨਾਲ ਨਾ ਜੋੜਿਆ ਜਾਵੇ। ਇਹ ਸਾਡੀ ਸਾਰਿਆਂ ਦੀ ਖੁਆਇਸ਼ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਲੇਕਿਨ ਜਿਹੜੀ ਗੜ੍ਹਸ਼ੰਕਰ ਦੀ ਸਬ ਡਿਵੀਜ਼ਨ ਵਾ, ਤਹਿਸੀਲ ਵਾ, ਉਹਨੂੰ ਗੜ੍ਹਸ਼ੰਕਰ ਦੇ ਨਾਲ ਨਾ ਜੋੜਿਆ ਜਾਵੇ।
ਮੇਰੀ ਹੱਥ ਜੋੜ ਕੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਆ ਕਿ ਜਿਹੜਾ ਸਾਡਾ ਗੜ੍ਹਸ਼ੰਕਰ ਆ, ਉਹਨੂੰ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਨਾਲ ਹੀ ਰਹਿਣ ਦਿੱਤਾ ਜਾਵੇ, ਕਿਉਂਕਿ ਸਾਨੂੰ ਜਿਹੜਾ ਮਾਹਿਲਪੁਰ ਵਾਲਿਆਂ ਨੂੰ ਹੁਸ਼ਿਆਰਪੁਰ ਆ ਅਠਾਰਾਂ ਕਿਲੋਮੀਟਰ ਆ, ਜਿੱਥੋਂ ਕਿ ਸਾਨੂੰ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਪੈਂਹਠ ਕਿਲੋਮੀਟਰ ਆ। ਉੱਥੇ ਸਾਰਾ ਜਾਣ ਆਉਣ ਜਾਣ ਦੀ ਆਵਾਜਾਈ ਸਾਧਨ ਬਹੁਤ ਘੱਟ ਨੇ। ਸਾਰੀ ਭੂਗੋਲਿਕ ਸਥਿਤੀ ਖਰਾਬ ਹੋ ਜਾਣੀ ਆ ਜੇ ਸਾਡੇ ਮਾਹਿਲਪੁਰ ਨੂੰ, ਗੜ੍ਹਸ਼ੰਕਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜ ਦਿੱਤਾ। ਤਾਂ ਸਾਡੀ ਇਹੀ ਬੇਨਤੀ ਆ ਕਿ ਜਿਹੜਾ ਸਾਡੀ ਗੜ੍ਹਸ਼ੰਕਰ ਤਹਿਸੀਲ ਆ, ਉਹਨੂੰ ਅਨੰਦਪੁਰ ਸਾਹਿਬ ਨਾਲ ਨਾ ਜੋੜਿਆ ਜਾਵੇ। ਅਨੰਦਪੁਰ ਸਾਹਿਬ ਜ਼ਿਲ੍ਹਾ ਜ਼ਰੂਰ ਬਣੇ, ਖਾਲਸੇ ਦੀ ਜਨਮ ਭੂਮੀ ਆ, ਉਹ ਉਸ ਨੂੰ ਜ਼ਿਲ੍ਹਾ ਬਣਨਾ ਚਾਹੀਦਾ। ਇਹ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓ, ਲੇਕਿਨ ਜਿਹੜੀ ਤਹਿਸੀਲ ਗੜ੍ਹਸ਼ੰਕਰ ਵਾ, ਉਹਨੂੰ ਉਹਦੇ ਨਾਲ ਨਾ ਜੋੜਿਆ ਜਾਵੇ, ਸਾਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਹੀ ਰਹਿਣ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਗੜ੍ਹਸ਼ੰਕਰ ਨੂੰ ਤੋੜਿਆ ਜਾ ਰਿਹਾ ਵਾ ਹੁਸ਼ਿਆਰਪੁਰ ਦੇ ਹੁਸ਼ਿਆਰਪੁਰ ਤੋਂ ਜ਼ਿਲ੍ਹੇ ਤੋਂ ਤੇ ਦੂਸਰੇ ਜ਼ਿਲ੍ਹੇ ਵਿੱਚ ਪਾਇਆ ਜਾ ਰਿਹਾ ਹੈ, ਕੀ ਰਾਏ ਆ ਤੁਹਾਡੀ, ਕੀ ਕਹਿਣਾ ਚਾਹੋਗੇ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿੰਮੇਵਾਰ ਸਿਪਾਹੀ ਹੋਣ ਦੇ ਨਾਤੇ ਇਹਦੀ ਪੁਰਜ਼ੋਰ ਨਿਖੇਧੀ ਕਰਦਾ, ਕਿਉਂਕਿ ਗੁਰੂਆਂ ਦੇ ਨਾਂ ਤੇ ਜ਼ਿਲ੍ਹਾ ਰੱਖਣ 'ਚ ਸਾਨੂੰ ਕੋਈ ਇਤਰਾਜ਼ ਨਹੀਂ। ਰੋਪੜ ਜ਼ਿਲ੍ਹੇ ਦਾ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖਿਆ ਜਾ ਸਕਦਾ। ਐਡੀ ਅਫਸਰਸ਼ਾਹੀ ਫੌਜ ਭਰਤੀ ਕਰਨੀ ਪੈਣੀ ਆ, ਨਾ ਇਹਨਾਂ ਕੋਲ ਕੋਈ ਦਵਾਨੀ ਖਰਚਣ ਨੂੰ ਹੈਗੀ ਆ। ਇਹ ਸਿਰਫ ਆਪਣੀ ਵੋਟਾਂ ਦੀ ਰਾਜਨੀਤੀ ਕਰਨ ਲਈ ਕਰ ਰਹੇ ਆ। ਸਾਡੇ ਇਲਾਕੇ ਹੁਸ਼ਿਆਰਪੁਰ ਨੂੰ ਜੇ ਤੋੜੂਗੇ ਤਾਂ ਉਹਦਾ ਅਸੀਂ ਜਿੱਥੇ ਤੇ ਵੀ ਸਾਨੂੰ ਜਾਣਾ ਪਵੇ ਵਿਰੋਧ ਕਰਾਂਗੇ, ਔਰ ਸਾਡਾ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਆਪਣੇ ਜ਼ਿਲ੍ਹੇ ਨੂੰ ਬਚਾਉਣ ਲਈ ਅਸੀਂ ਲੜਾਂਗੇ।